ਘਰ 'ਚ ਇਹਨਾਂ 3 ਥਾਵਾਂ ਤੇ ਰੱਖ ਦਿਓ ਨਮਕ, ਭੱਜੀ ਆਵੇਗੀ ਲਕਸ਼ਮੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਦੋਸਤੋ, ਆਪਾਂ ਅਕਸਰ ਇਹ ਗੱਲ ਕਿਸੇ ਨਾ ਕਿਸੇ ਦੇ ਮੂੰਹੋਂ ਜ਼ਰੂਰ ਸੁਣੀ ਹੋਵੇਗੀ ਕਿ ਘਰ ਵਿੱਚ ਇਹਨਾਂ 3 ਥਾਵਾਂ ਤੇ ਨਮਕ ਰੱਖਣ ਦੇ ਨਾਲ ਘਰ ਦੇ ਵਿੱਚ ਬਰਕਤ ਅਤੇ ਲਕਸ਼ਮੀ ਭੱਜੀ ਆਵੇਗੀ, ਭਿਖਾਰੀ ਵੀ ਧਨਵਾਨ ਹੋ ਜਾਂਦਾ ਹੈ। ਆਖਰ ਨਮਕ ਇੰਨੀ ਛੇਤੀ ਕਿਸੇ ਨੂੰ ਅਮੀਰ ਕਿਵੇਂ ਬਣਾਉਂਦਾ ਹੈ? ਨਮਕ ਬਾਰੇ ਅਕਸਰ ਇਹ ਗੱਲ ਕਿਸੇ ਦੇ ਮੂੰਹੋਂ ਆਪਾਂ ਜ਼ਰੂਰ ਸੁਣੀ ਹੋਵੇਗੀ ਜਾਂ ਸੁਣਦੇ ਹਾਂ ਕਿ ਘਰ ਵਿੱਚ ਇਹਨਾਂ 3 ਥਾਵਾਂ ਤੇ ਨਮਕ ਰੱਖ ਦਿਓਗੇ ਤਾਂ ਘਰੇ ਬਰਕਤ ਤੇ ਲਕਸ਼ਮੀ ਭੱਜੀ ਆਵੇਗੀ, ਭਿਖਾਰੀ ਵੀ ਭਾਈ ਧਨਵਾਨ ਹੋ ਜਾਂਦਾ ਹੈ। ਆਖਰ ਨਮਕ ਇੰਨੀ ਛੇਤੀ ਭਲਾ ਕਿਵੇਂ ਅਮੀਰ ਬਣਾਉਂਦਾ ਹੈ? ਕਿਵੇਂ ਨਮਕ ਪੁਰਾਣੇ ਸਮਿਆਂ ਤੋਂ ਸਿਆਣੇ ਬਜ਼ੁਰਗ ਨਮਕ ਦੀ ਵਰਤੋਂ ਕਰਦੇ ਸੀ। ਨਮਕ ਸਿਰਫ ਰੋਟੀ ਪਾਣੀ ਨੂੰ ਹੀ ਸਵਾਦ ਨਹੀਂ ਬਣਾਉਂਦਾ, ਸਗੋਂ ਜੇਕਰ ਕਿਸੇ ਨੂੰ ਇਸ ਦੇ ਗੁਣਾਂ ਦਾ ਤੇ ਇਸ ਦੇ ਫਾਇਦਿਆਂ ਦਾ ਪਤਾ ਲੱਗ ਜਾਵੇ ਤਾਂ ਉਸ ਦੀ ਕਿਸਮਤ ਆਪੇ ਬੁਲੰਦੀਆਂ ਤੱਕ ਪਹੁੰਚ ਜਾਂਦੀ ਹੈ। ਜੇਕਰ ਮਨੁੱਖ ਦੇ ਸਰੀਰ ਵਿੱਚ ਨਮਕ ਦੀ ਕਮੀ ਹੋ ਜਾਵੇ ਤਾਂ ਮਨੁੱਖੀ ਸਰੀਰ ਬਹੁਤ ਛੇਤੀ ਖਰਾਬ ਹੋ ਜਾਂਦਾ ਹੈ, ਭਾਵ ਉਸ ਦੀ ਮੌਤ ਵੀ ਹੋ ਜਾਂਦੀ ਹੈ। ਇੱਥੋਂ ਤੱਕ ਮੰਨਿਆ ਜਾਂਦਾ ਹੈ ਕਿ ਇਹ ਮਨੁੱਖੀ ਜੀਵਨ ਦਾ ਅਹਿਮ ਭਾਗ ਤਾਂ ਹੈ ਹੀ, ਸਗੋਂ ਘਰ 'ਚ ਧਨ ਦੀ ਵਰਖਾ ਵੀ ਕਰਦਾ ਹੈ। ਨਮਕ ਕਿਸੇ ਸਕਾਰਾਤਮਕ ਸ਼ਕਤੀ ਤੋਂ ਘੱਟ ਨਹੀਂ ਹੁੰਦਾ, ਇਹ ਸਕਾਰਾਤਮਕ ਸ਼ਕਤੀਆਂ ਦਾ ਖਜ਼ਾਨਾ ਹੈ। ਆਪਾਂ ਨਮਕ ਨੂੰ ਰਸੋਈ ਦਾ ਰਾਜਾ ਵੀ ਕਹਿ ਸਕਦੇ ਹਾਂ, ਜੋ ਪਤਾ ਨਹੀਂ ਆਪਣੇ ਅੰਦਰ ਕਿੰਨੇ ਗੁਪਤ ਖਜ਼ਾਨੇ ਲੁਕੋ ਕੇ ਬੈਠਾ ਹੈ। ਜੇਕਰ ਕਿਸੇ ਸੱਜਣ ਨੂੰ ਇਸ ਖਜ਼ਾਨੇ ਬਾਰੇ ਪਤਾ ਲੱਗ ਜਾਵੇ ਤਾਂ ਉਹ ਭਾਗਾਂ ਦਾ ਧਨੀ ਬਣ ਜਾਂਦਾ ਹੈ। ਨਮਕ ਨਾਲ ਜੁੜੀਆਂ ਕੁਝ ਬੜੀਆਂ ਗੱਲਾਂ ਪ੍ਰਸਿੱਧ ਤੇ ਜੇ ਕੋਈ ਇਸ ਨੂੰ ਕਰਦਾ ਹੈ ਤਾਂ ਲਾਜ਼ਮੀ ਧਨਵਾਨ ਜ਼ਰੂਰ ਬਣਦਾ ਹੈ। ਆਪਾਂ ਆਪਣੇ ਵੱਡੇ ਵਡੇਰਿਆਂ ਦੇ ਮੂੰਹੋਂ ਇਹ ਗੱਲ ਜ਼ਰੂਰ ਸੁਣੀ ਹੋਵੇਗੀ, ਪਰ ਦੋਸਤੋ ਸੁਣਦੇ ਸਾਰੇ ਹਨ, ਪਰ ਅਸਲ ਅਮਲ ਕੋਈ ਕੋਈ ਹੀ ਕਰਦਾ ਹੈ ਤੇ ਜੋ ਅਮਲ ਕਰਦਾ ਹੈ ਫਿਰ ਉਹ ਆਪੇ ਹੀ ਸਾਰਾ ਕੁਝ ਪ੍ਰਾਪਤ ਕਰ ਲੈਂਦਾ ਹੈ। ਇਹ ਤਾਂ ਆਪਾਂ ਸਭ ਮੰਨਦੇ ਹੀ ਹਾਂ ਕਿ ਮਨੋਂ ਕੀਤਾ ਗਿਆ ਕੰਮ ਹਮੇਸ਼ਾ ਰੰਗ ਲਿਆਉਂਦਾ ਹੈ ਤੇ ਜ਼ਿੰਦਗੀ ਬਦਲ ਦਿੰਦਾ ਹੈ। ਜ਼ਿੰਦਗੀ ਫਿਰ ਆਪੇ ਖੂਬਸੂਰਤ ਹੋ ਜਾਂਦੀ ਹੈ। ਇਹ ਕੰਮ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਇਹ ਤੁਹਾਡੀਆਂ ਸਭ ਇੱਛਾਵਾਂ ਪੂਰੀਆਂ ਕਰੇਗਾ। ਸਭ ਤੋਂ ਪਹਿਲਾਂ ਕਹਿੰਦੇ ਹਨ ਕਿ ਘਰ ਦਾ ਰਾਸ਼ਨ ਪਾਣੀ, ਜਿਵੇਂ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵਰਤਿਆ ਜਾਣ ਵਾਲਾ ਸਮਾਨ, ਨਮਕ, ਮਿਰਚ, ਤੇਲ, ਚੌਲ, ਦਾਲ, ਇਹ ਲੈ ਕੇ ਕਿਸੇ ਵੀ ਗਰੀਬ ਬਜ਼ੁਰਗ ਨੂੰ ਦੇ ਕੇ ਆਉਂਗੇ ਤਾਂ ਇਸ ਨਾਲ ਤੁਹਾਡੀ ਕਿਸਮਤ ਸੂਰਜ ਵਾਂਗ ਚਮਕ ਜਾਵੇਗੀ। ਜੋ ਵੀ ਨੌਕਰੀ ਜਾਂ ਵਪਾਰ ਕਰਦੇ ਹੋ, ਉਸ ਵਿੱਚ ਤੁਹਾਡੀ ਤਰੱਕੀ ਹੋਵੇਗੀ। ਜੇਕਰ ਤੁਸੀਂ ਇਸ ਤਰ੍ਹਾਂ ਕਿਸੇ ਨੂੰ ਅਲੱਗ ਤੋਂ ਲਿਆ ਕੇ ਨਹੀਂ ਦੇ ਸਕਦੇ, ਤਾਂ ਜਦੋਂ ਤੁਸੀਂ ਘਰੇ ਰਾਸ਼ਨ ਲੈ ਕੇ ਆਉਂਦੇ ਹੋ ਤਾਂ ਉਸ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਸਮਾਨ ਕੱਢ ਕੇ ਪਾਸ ਰੱਖ ਲਿਆ ਕਰੋ ਤੇ ਫਿਰ ਆਪਣੇ ਨੇੜੇ ਤੇੜੇ ਜੇਕਰ ਕੋਈ ਅਜਿਹਾ ਗਰੀਬ ਬਜ਼ੁਰਗ ਤੇ ਬੇਸਹਾਰਾ ਰਹਿੰਦਾ ਹੈ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਤਾਂ ਉਸ ਨੂੰ ਉਹ ਰਾਸ਼ਨ ਤੁਸੀਂ ਦੇ ਦਿਓ। ਦੋਸਤੋ, ਜੇਕਰ ਤੁਸੀਂ ਕਿਸੇ ਦੀ ਮਦਦ ਕਰੋਗੇ ਤਾਂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡੀ ਮਦਦ ਜ਼ਰੂਰ ਕਰਨਗੇ। ਅਜਮਾ ਕੇ ਵੇਖ ਲਿਓ, ਤੁਹਾਡੀ ਵਪਾਰ ਵਿੱਚ ਤਰੱਕੀ ਹੋਵੇਗੀ, ਉਦਾਸੀ ਤੁਹਾਡੇ ਕੋਲੋਂ ਕੋਹਾਂ ਦੂਰ ਚਲੀ ਜਾਵੇਗੀ, ਪਰਮਾਤਮਾ ਤੁਹਾਡੇ ਤੇ ਮਿਹਰ ਕਰੇਗਾ। ਇਸ ਤਰ੍ਹਾਂ ਕਰਨ ਨਾਲ ਇੰਨਾ ਫਾਇਦਾ ਹੋਵੇਗਾ ਜਿਸ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਭਾਵੇਂ ਤੁਸੀਂ ਕਿੰਨੇ ਵੀ ਮਾੜੇ ਦਿਨ ਕਿਉਂ ਨਾ ਵੇਖੇ ਹੋਣ ਤੇ ਤੁਹਾਡੇ ਕਿੰਨੇ ਵੀ ਮਾੜੇ ਦਿਨ ਕਿਉਂ ਨਾ ਚੱਲਦੇ ਹੋਣ, ਸਿਰਫ ਇਹ ਕਰਨ ਨਾਲ ਸਾਰੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ ਤੇ ਕਰਜ਼ ਤੋਂ ਵੀ ਮੁਕਤੀ ਮਿਲੇਗੀ। ਦੋਸਤੋ, ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਵਿਦੇਸ਼ਾਂ ਵਾਲਿਆਂ ਦੇ ਜਦੋਂ ਹੱਥ ਵਿੱਚੋਂ ਨਮਕ ਦੀ ਚੁੰਡੀ ਵੀ ਥੱਲੇ ਡਿੱਗ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਵਿਚਾਰ ਕਰਦੇ ਹਨ। ਕਹਿੰਦੇ ਹਨ ਕਿ ਇਸ ਨਮਕ ਨੂੰ ਕਦੇ ਵੀ ਸਟੀਲ ਦੇ ਡੱਬੇ ਵਿੱਚ ਨਾ ਰੱਖੋ, ਹਮੇਸ਼ਾ ਕੱਚ ਦੇ ਡੱਬੇ ਵਿੱਚ ਰੱਖੋ। ਸਟੀਲ ਤੇ ਪਲਾਸਟਿਕ ਦੇ ਡੱਬੇ ਵਿੱਚ ਰੱਖਣ ਨਾਲ ਕਈ ਤਰ੍ਹਾਂ ਦੇ ਰੋਗ ਸਰੀਰ ਨੂੰ ਲੱਗ ਜਾਂਦੇ ਹਨ। ਦੋਸਤੋ, ਕਈ ਵਾਰ ਜਦੋਂ ਆਪਾਂ ਰੋਟੀ ਖਾਂਦੇ ਹਾਂ ਤਾਂ ਦਾਲ ਸਬਜ਼ੀ ਵਿੱਚ ਨਮਕ ਘੱਟ ਲੱਗਦਾ ਹੈ, ਤਾਂ ਆਪਾਂ ਉਸ ਵਿੱਚ ਹੋਰ ਨਮਕ ਪਾਉਣ ਲਈ ਡੱਬੇ ਵਿੱਚੋਂ ਕੁਝ ਨਮਕ ਲੈ ਕੇ ਦਾਲ ਜਾਂ ਸਬਜ਼ੀ ਵਿੱਚ ਪਾਉਂਦੇ ਹਾਂ ਤੇ ਹੱਥਾਂ ਨਾਲ ਲੱਗਾ ਬਾਕੀ ਨਮਕ ਹੇਠਾਂ ਸੁੱਟ ਦਿੰਦੇ ਹਾਂ, ਜਾਂ ਫਿਰ ਕਈ ਵਾਰ ਪਹਿਲਾਂ ਹੀ ਥਾਲੀ ਵਿੱਚ ਕੁਝ ਨਮਕ ਅਲੱਗ ਤੋਂ ਰੱਖ ਲੈਂਦੇ ਹਾਂ। ਜੇਕਰ ਘੱਟ ਹੋਵੇ ਤਾਂ ਦਾਲ ਸਬਜ਼ੀ ਵਿੱਚ ਪਾ ਲੈਂਦੇ ਹਾਂ ਤੇ ਬਾਕੀ ਦਾ ਬਚਿਆ ਹੋਇਆ ਨਮਕ ਸੁੱਟ ਦਿੰਦੇ ਹਾਂ, ਜੋ ਕਿ ਇਹ ਬਹੁਤ ਹੀ ਮਾੜੀ ਗਲਤ ਗੱਲ ਹੈ। ਸਿਆਣੇ ਇਸ ਦਾ ਬਹੁਤ ਹੀ ਜ਼ਿਆਦਾ ਵਿਚਾਰ ਕਰਿਆ ਕਰਦੇ ਸਨ। ਉਹ ਤਾਂ ਇੱਥੋਂ ਤੱਕ ਕਹਿੰਦੇ ਸੀ ਕਿ ਕਦੇ ਨਮਕ ਕਿਸੇ ਤੋਂ ਉਧਾਰਾ ਵੀ ਨਾ ਲਵੋ।
ਨਮਕ ਹਮੇਸ਼ਾ ਆਪਣੇ ਰੁਪਏ ਪੈਸਿਆਂ ਦਾ ਹੀ ਖਰੀਦੋ। ਕਿਸੇ ਦਾ ਨਮਕ ਖਾ ਲੈਣ ਤੋਂ ਬਾਅਦ ਉਸ ਨਾਲ ਕਦੇ ਵੀ ਮਾੜਾ ਨਾ ਕਰੋ, ਕਿਉਂਕਿ ਸਿਆਣੇ ਕਹਿੰਦੇ ਸੀ ਫਲਾਣੇ ਘਰ ਦਾ ਨਮਕ ਖਾਧਾ ਹੈ, ਉਹਦੇ ਨਾਲ ਮਾੜਾ ਨਹੀਂ ਕਰ ਸਕਦੇ। ਕਿਹਾ ਜਾਂਦਾ ਹੈ ਕਿ ਨਾ ਤਾਂ ਆਥਣ ਵੇਲੇ ਕਿਸੇ ਤੋਂ ਨਮਕ ਲਵੋ ਤੇ ਨਾ ਹੀ ਕਿਸੇ ਨੂੰ ਦਿਓ। ਇਸ ਸਮੇਂ ਘਰ ਦੀ ਸੁੱਖ ਖੁਸ਼ਹਾਲੀ ਤੁਰ ਜਾਂਦੀ ਹੈ। ਇਸ ਦੇ ਨਾਲ ਪੁਰਾਤਨ ਮਾਨਤਾਵਾਂ ਹਨ ਕਿ ਨਮਕ ਦਾ ਪੋਚਾ ਲਾਉਣ ਨਾਲ ਜੋ ਵੀ ਨਕਾਰਾਤਮਕ ਊਰਜਾ ਤੁਹਾਡੇ ਘਰ 'ਚ ਹੁੰਦੀ ਹੈ, ਉਹ ਸਭ ਖਤਮ ਹੋ ਜਾਂਦੀ ਹੈ। ਹਫ਼ਤੇ ਵਿੱਚ 3 ਦਿਨ ਘਰ ਵਿੱਚ ਨਮਕ ਪਾ ਕੇ ਪੋਚਾ ਜ਼ਰੂਰ ਲਗਾਓ। ਇਹ ਸਿਰਫ ਪੁਰਾਣੀ ਮਾਨਤਾ ਹੀ ਨਹੀਂ, ਸਗੋਂ ਅੱਜ ਦੇ ਵਿਗਿਆਨ ਯੁੱਗ ਦੇ ਕਾਰਨ ਵੀ ਹਨ। ਕਹਿੰਦੇ ਹਨ ਕਿ ਪਾਣੀ 'ਚ ਨਮਕ ਪਾ ਕੇ ਪੋਚਾ ਲਾਉਣ ਨਾਲ ਘਰ 'ਚ ਮੌਜੂਦ ਅਜਿਹੇ ਬੈਕਟੀਰੀਆ ਜਾਂ ਕੀਟਾਣੂ ਜੋ ਰੋਗ ਫੈਲਾਉਂਦੇ ਹਨ, ਉਹ ਸਾਰੇ ਖਤਮ ਹੋ ਜਾਂਦੇ ਹਨ। ਹਮੇਸ਼ਾ 7 ਜਾਂ 8 ਵਜੇ ਪਹਿਲਾਂ ਘਰ ਸਾਫ਼ ਕਰ ਲਵੋ, ਫਿਰ ਉਸ ਤੋਂ ਬਾਅਦ ਤੁਸੀਂ ਘਰ ਸਾਫ਼ ਨਾ ਕਰੋ, ਕਿਉਂਕਿ ਇਹ ਦਲਿੱਦਰਤਾ ਦਾ ਕਾਰਨ ਵੀ ਬਣਦਾ ਹੈ। ਦੋਸਤੋ, ਮਾਂ ਲਕਸ਼ਮੀ ਵੀ ਉੱਥੇ ਵਾਸ ਨਹੀਂ ਕਰਦੀ ਜਿੱਥੇ ਸਾਫ਼ ਸਫਾਈ ਨੂੰ ਪਹਿਲ ਨਹੀਂ ਦਿੱਤੀ ਜਾਂਦੀ। ਸੂਰਜ ਚੜ੍ਹਨ ਤੋਂ ਪਹਿਲਾਂ ਹਮੇਸ਼ਾ ਘਰ ਦਾ ਬੂਹਾ ਖੋਲ੍ਹ ਦਿਓ। ਇਸ ਨਾਲ ਘਰ 'ਚ ਬਰਕਤ ਦਾ ਵਾਸ ਹੁੰਦਾ ਹੈ ਤੇ ਜੋ ਸੂਰਜ ਦੀਆਂ ਕਿਰਨਾਂ ਘਰ ਆਉਂਦੀਆਂ ਨੇ, ਉਹ ਰੋਗ ਦੂਰ ਕਰਦੀਆਂ ਹਨ। ਜੇ ਬੂਹਾ ਬੰਦ ਹੈ ਤਾਂ ਆਪਾਂ ਤਾਂ ਮਾਤਾ ਲਕਸ਼ਮੀ ਤੇ ਬਰਕਤਾਂ ਦੇ ਘਰ ਆਉਣ ਦੇ ਰਾਹ ਹੀ ਪਹਿਲਾਂ ਹੀ ਬੰਦ ਕਰ ਦਿੱਤੇ, ਫਿਰ ਉਹਨਾਂ ਆਪਣੇ ਘਰ ਵਿੱਚ ਕਿੱਥੋਂ ਵਾਸ ਕਰਨਾ ਹੈ। ਇਸ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਦੇ ਬੂਹੇ ਬਾਰੀਆਂ ਜ਼ਰੂਰ ਖੋਲ੍ਹੋ। ਜੇਕਰ ਕੋਈ ਬੱਚਾ ਬਾਰ-ਬਾਰ ਰੋ ਰਿਹਾ ਹੋਵੇ ਜਾਂ ਜਿੱਦ ਕਰ ਰਿਹਾ ਹੋਵੇ ਤਾਂ ਉਸ ਉੱਪਰੋਂ ਨਮਕ ਵਾਰ ਕੇ ਪਾਣੀ ਵਿੱਚ ਵਹਾ ਦਿਓ। ਕਹਿੰਦੇ ਹਨ ਕਿ ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ, ਫਿਰ ਆਪਾਂ ਮਨੁੱਖ ਤਾਂ ਹਾਂ ਹੀ ਕੀ। ਕਈ ਵਾਰ ਆਪਾਂ ਚਾਹ 'ਚ ਨਮਕ ਪਾ ਕੇ ਪੀਂਦੇ ਹਾਂ, ਜੋ ਕਿ ਬਿਲਕੁਲ ਵੀ ਸਹੀ ਨਹੀਂ ਹੈ। ਇਸ ਤਰ੍ਹਾਂ ਕਰਨ ਨਾਲ ਸਰੀਰ ਵਿੱਚ ਕਈ ਰੋਗ ਲੱਗ ਜਾਂਦੇ ਹਨ ਤੇ ਇਸ ਨਾਲ ਸਰੀਰ ਵਿੱਚ ਖੂਨ ਦੀ ਘਾਟ ਵੀ ਹੋਣ ਲੱਗਦੀ ਹੈ ਤੇ ਹੱਡੀਆਂ ਬੜੀਆਂ ਕਮਜ਼ੋਰ ਤੇ ਛੇਤੀ ਟੁੱਟਣ ਲੱਗ ਜਾਂਦੀਆਂ ਹਨ। ਇਸ ਲਈ ਚਾਹ ਵਿੱਚ ਨਮਕ ਦੀ ਵਰਤੋਂ ਕਦੇ ਨਾ ਕਰੋ। ਭੁੱਲ ਕੇ ਵੀ ਜ਼ਿਆਦਾ ਮਾਤਰਾ ਵਿੱਚ ਨਮਕ ਨੂੰ ਨਾ ਖਾਓ, ਕਿਉਂਕਿ ਇਸ ਤਰ੍ਹਾਂ ਨਾਲ ਸ਼ੂਗਰ, ਪਥਰੀ ਵਰਗੇ ਕਈ ਰੋਗ ਲੱਗਣ ਦਾ ਡਰ ਹੁੰਦਾ ਹੈ। ਇਹਨਾਂ 3 ਥਾਵਾਂ ਤੇ ਜ਼ਰੂਰ ਰੱਖੋ ਨਮਕ। ਨੰਬਰ 1, ਦੋਸਤੋ, ਕਹਿੰਦੇ ਹਨ ਕਿ ਜਿਹੜੀ ਥਾਂ ਸਭ ਤੋਂ ਜ਼ਿਆਦਾ ਗਿੱਲੀ ਰਹਿੰਦੀ ਹੈ, ਉੱਥੇ ਨਕਾਰਾਤਮਕ ਤਾਕਤਾਂ ਵਾਸ ਕਰਦੀਆਂ ਹਨ। ਇਸ ਲਈ ਸਾਡੇ ਘਰ 'ਚ ਬਾਥਰੂਮ ਹੀ ਅਜਿਹੀ ਥਾਂ ਹੁੰਦੀ ਹੈ ਜੋ ਸਭ ਤੋਂ ਜ਼ਿਆਦਾ ਗਿੱਲਾ ਰਹਿੰਦਾ ਹੈ। ਇਸ ਲਈ ਬਾਥਰੂਮ ਵਿੱਚ ਇੱਕ ਕੌਲੀ ਵਿੱਚ ਥੋੜ੍ਹਾ ਜਿਹਾ ਨਮਕ ਨਮਕ ਸੇਧਾ ਨਮਕ ਪਾ ਕੇ ਰੱਖ ਦਿਓ। ਜਦੋਂ ਇਹ ਪੀਲਾ ਹੋ ਜਾਵੇ ਤੇ ਇਸ ਨੂੰ ਬਾਹਰ ਸੁੱਟ ਦਿਓ। ਨੰਬਰ 2, ਦੋਸਤੋ, ਘਰ 'ਚ ਜਦੋਂ ਵੀ ਨਮਕ ਰੱਖਣਾ ਹੈ ਤਾਂ ਹਮੇਸ਼ਾ ਕੱਚ ਦੇ ਬਰਤਨ ਵਿੱਚ ਹੀ ਰੱਖੋ। ਘਰ 'ਚ ਹਮੇਸ਼ਾ ਸੇਧਾ ਨਮਕ ਕੱਚ ਦੇ ਬਰਤਨ 'ਚ ਪਾ ਕੇ ਰੱਖੋ ਤੇ ਖਾਣੇ ਵਿੱਚ ਇਹੀ ਵਰਤੋ, ਕਿਉਂਕਿ ਇਹ ਰੋਗਾਂ ਤੋਂ ਵੀ ਬਚਾਵੇਗਾ ਤੇ ਘਰ ਦੀ ਦਲਿੱਦਰਤਾ ਨੂੰ ਵੀ ਦੂਰ ਕਰੇਗਾ। ਨੰਬਰ 3, ਜਦੋਂ ਵੀ ਤੁਸੀਂ ਘਰ 'ਚ ਪੋਚਾ ਲਾਉਂਦੇ ਹੋ ਤਾਂ ਪਾਣੀ 'ਚ ਥੋੜ੍ਹਾ ਜਿਹਾ ਨਮਕ ਜ਼ਰੂਰ ਪਾਓ, ਕਿਉਂਕਿ ਕਹਿੰਦੇ ਹਨ ਕਿ ਇਸ ਨਾਲ ਘਰ ਦੀ ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ ਤੇ ਨਾਲ ਹੀ ਵਿਗਿਆਨਕ ਕਾਰਨ ਅਨੁਸਾਰ ਘਰ 'ਚ ਮੌਜੂਦ ਬੈਕਟੀਰੀਆ ਵੀ ਖਤਮ ਹੋ ਜਾਂਦੇ ਹਨ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਵਿੱਚ ਦਿੱਤੀ ਜਾਣਕਾਰੀ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਗਲੀ ਜਾਣਕਾਰੀ ਦੇ ਨਾਲ ਅੱਗੇ ਮਿਲਦੇ ਹਾਂ ਜੀ, ਤਦ ਤੱਕ ਲਈ ਆਪਣਾ ਧਿਆਨ ਰੱਖਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।